ਅੱਛਾ ਜੀ।
ਤੇ ਕਿੱਲਾ ਤੇ ਇਸ ਵੇਲੇ ਵੀ ਉੱਥੇ ਲੋਕ ਵੇਚਦੇ ਆ, ਮੈਨੂੰ ਮਿਲੇ 1.5-2 ਲੱਖ ਨੂੰ ਤੇ ਆਮ ਹੀ ਮਿਲਦਾ। ਜਿੱਦਾਂ ਖੈਰ ਵਰਗਾ ਕਟਾਨ ਸਨ 2008 ਚ ਹੋਇਆ ਸੀਗਾ 2 ਕਰੋੜ 40 ਲੱਖ ਦਾ।
ਅੱਛਾ ਜੀ।
ਸਾਡੀ ਪੰਚਾਇਤ ਨੇ ਸਨ 2008 ਚ ਕਟਾਨ ਕਰਾਇਆ ਖੈਰ ਰੁੱਖ ਦਾ, 2 ਕਰੋੜ ਤੇ 40 ਲੱਖ ਦੀ ਬੋਲੀ ਹੋਈ ਸੀਗੀ।
ਇੱਥੇ ਵਿਕਦੀ ਰਹੀ ਹੈ।
ਕਿੱਦਾਂ ਕਿੱਲਾ ਵਿਕਦੀ ਰਹੀ ਇੱਥੇ?
ਇੱਥੇ ਤਾਂ ਪਹਿਲਾਂ ਤਾਂ ਕੋਈ 50,000 ਨੂੰ ਵੀ ਕਿੱਲਾ ਵਿਕਦੀ ਰਹੀ ਹੈ।
ਹਾਂ।
ਤੇ 70-80 ਨੂੰ ਵੀ ਵਿਕੀ ਹੈ।
ਵਿਕੀ ਆ।
ਤੇ ਹੁਣ ਆਪਣਾ ਆਪਣਾ ਹੁਣ ਗਾਂਹ ਤੋਂ ਗਾਂਹ ਵਧਾਈ ਜਾਂਦੇ ਆ ਨਾ। ਵਧਦਾ ਪਿਆ ਅੱਗੇ।
ਵਾਧਾ ਪਿਆ ਜਿੱਦਾਂ ਲੋਕ।
ਸਰ, ਇੱਥੇ ਇਹ ਕਹਿੰਦੇ ਲੋਕ ਕਈ ਆ ਕੇ ਕਿ ਸਾਨੂੰ 5 ਮਰਲੇ ਲੈ ਦਿਓ।
ਅੱਛਾ।
ਸਾਨੂੰ 2 ਮਰਲੇ ਲੈ ਦਿਓ।
ਅੱਛਾ।
ਹਾਂਜੀ।
ਉਹ ਰੀਜ਼ਨ ਅੰਕਲ ਜੀ?
ਇੱਦਾਂ ਕਹਿਣ ਡੇ ਲੋਕ ਆਂਹਦੇ ਵੀ ਅਸੀਂ ਇੱਕੋ ਕੋਠਾ ਬਣਾਉਣਾ।
ਹਾਂ।
ਕੋਠਾ ਬਣਾ ਕੇ ਅਸੀਂ ਹਾਂਜੀ, ਹਾਂਜੀ, ਗਰਮੀਆਂ ਦੇ ਵਿੱਚ ਆ ਕੇ, ਹਾਂ, ਅਸੀਂ ਉੱਥੇ ਮਤਲਬ ਥੋੜ੍ਹੇ ਦਿਨ ਰਹਾਂਗੇ।
ਆਪਣਾ ਫਾਰਮ ਹਾਊਸ ਬਣਾਉਣਾ। ਅੱਛਾ, ਲੋਕੀ ਤੁਹਾਡੇ ਤੋਂ ਇੱਥੇ ਆਉਂਦੇ ਆ ਇੱਦਾਂ?
ਹਾਂਜੀ, ਹਾਂਜੀ, ਆਉਂਦੇ।
ਕਿ ਸਾਨੂੰ 5 ਮਰਲੇ ਜ਼ਮੀਨ ਲੈ ਦਿਓ।
ਹਾਂਜੀ, ਕਹਿੰਦੇ 2 ਮਰਲੇ ਦੇ ਦਿਓ ਕਹਿੰਦੇ।
ਹਾਂ।
ਹਾਂਜੀ, 2 ਮਰਲੇ ਤੇ ਵੀ ਆ ਗਏ। ਇੱਧਰ ਲੈ ਲੈਣੀਆਂ ਸਸਤੀਆਂ।
ਹਾਂਜੀ। ਕਿਉਂਕਿ ਲੱਖ ਰੁਪਏ ਨੂੰ ਕਿੱਲਾ ਕੋਈ ਮਾੜਾ ਨਹੀਂ, 80,000 ਨੂੰ ਕਿੱਲਾ ਵੀ।
ਹਾਂਜੀ, ਹਾਂਜੀ, ਵਿਕਣ ਡਿਆ ਸੀ ਪਹਿਲਾਂ।
ਵਿਕਣ ਡਿਆ।
ਹਾਂਜੀ। ਉਹ ਜ਼ਮੀਨ ਵੀ ਵਧੀਆ ਸੀਗੀ ਵਿੱਚ, ਚਲੋ ਖੈਰਾਂ ਦੇ ਬੂਟੇ ਵੀ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਮਵੀਰ, ਅੱਜ ਇੱਕ ਨਵਾਂ ਵਲੌਗ। ਦੋਸਤੋ, ਕੁਛ ਕੁ ਦਿਨ ਪਹਿਲਾਂ ਆਪਾਂ ਨੇ ਨਾ ਇੱਕ ਠੰਡਾ ਪਿੰਡ ਸੀਗਾ, ਠੰਡਾ ਪਿੰਡ ਹੁਸ਼ਿਆਰਪੁਰ ਡਿਸਟ੍ਰਿਕਟ ਦਾ ਦੱਸਿਆ ਗਿਆ ਸੀ, ਉਸ ਪਿੰਡ ਦੇ ਵਿੱਚ ਹੀ ਅੱਜ ਖੜ੍ਹੇ ਆ। ਇਹ ਜੋ ਤੁਸੀਂ ਪਹਾੜ ਦੇਖ ਰਹੇ ਆ, ਇਹ ਉਸੇ ਪਿੰਡ ਦੇ ਆ। ਇਹ ਪਾਣੀ ਵੀ ਉਸੇ ਪਿੰਡ ਦਾ ਆ। ਜਿਹੜਾ ਇਹ ਪਾਣੀ ਹੈ, ਕੁਦਰਤੀ ਪਾਣੀ ਆ। ਇਹ ਪਾਣੀ ਪਹਾੜਾਂ ਚੋਂ ਨਿਕਲਦਾ ਆ, ਪਹਾੜਾਂ ਦੇ ਸੋਮਿਆਂ ਚੋਂ ਨਿਕਲਦਾ ਆ, ਕੁਦਰਤੀ ਪਾਣੀ ਨਿਕਲਦਾ। ਰੀਜ਼ਨ, ਇਹ ਪਿੰਡ ਠੰਡਾ ਵੀ ਆ, ਸਾਫ਼ ਸੁਥਰਾ ਵੀ ਆ, ਲੋਕ ਘੁੰਮਣ ਵੀ ਆਉਂਦੇ ਆ। ਅਸੀਂ ਹੁਸ਼ਿਆਰਪੁਰ ਦੇ ਪਿੰਡ ਠਾਣੇ ਦੇ ਵਿੱਚ ਖੜ੍ਹੇ ਆ। ਹੁਸ਼ਿਆਰਪੁਰ ਤੋਂ ਤਕਰੀਬਨ 40 ਤੋਂ 45 ਕਿਲੋਮੀਟਰ ਤੇ ਪਿੰਡ ਆ। ਜਦੋਂ ਅਸੀਂ ਹੁਸ਼ਿਆਰਪੁਰ ਤੋਂ ਢੋਲਵਾਹਾ, ਢੋਲਵਾਹਾ ਤੋਂ ਕਮਾਈ ਦੇਵੀ ਜਾਂਦੇ ਆ। ਐਡਰੈਸ ਤਾਂ ਦੱਸ ਰਿਹਾ ਕਿ ਬਹੁਤ ਲੋਕਾਂ ਨੂੰ ਕਨਫਿਊਜ਼ਨ ਸੀ। ਉਹ ਦੂਸਰੀ ਹਰੇਕ ਵੀਡੀਓ ਦੇ ਵਿੱਚ ਐਡਰੈਸ ਦੱਸਿਆ ਜਾਂਦਾ, ਪਰ ਕੁਝ ਲੋਕ ਵੀਡੀਓ ਨੂੰ ਸਕਿੱਪ ਕਰਦੇ ਆ, ਤਾਂ ਕਰਕੇ ਉਹਨਾਂ ਨੂੰ ਐਡਰੈਸ ਦਾ ਪਤਾ ਨਹੀਂ ਲੱਗਦਾ। ਬਹੁਤ ਲੋਕਾਂ ਦੇ ਸਵਾਲ ਸੀਗੇ ਇਸ ਪਿੰਡ ਨੂੰ ਲੈ ਕੇ ਕਿ ਇੱਦਾਂ ਠੰਡਾ ਹੋ ਸਕਦਾ ਆ। ਸਾਡੀ ਇਹ ਆ ਕਿ ਤੁਸੀਂ ਇਸ ਪਿੰਡ ਦੇ ਵਿੱਚ ਆਓ, ਮਈ ਮਹੀਨੇ ਦੀ 15 ਤਰੀਕ ਅੱਜ, ਤੁਸੀਂ ਪਤਾ ਕਰਕੇ ਜਾਓ ਕਿ ਵਾਕਈ ਪਿੰਡ ਰਾਤ ਨੂੰ ਠੰਡਾ ਹੁੰਦਾ ਆ ਕਿ ਨਹੀਂ ਹੁੰਦਾ। ਦਿਨੇ ਸੂਰਜ ਦੀ ਤਪਸ਼ ਉੱਦਾਂ ਹੀ ਆ ਜਿੱਦਾਂ ਬਾਕੀ ਆ, ਪਰ ਫਿਰ ਉਹਨਾਂ ਵੀ ਕਾਫੀ ਫਰਕ ਵਾ। ਜੇ ਆਪਣੇ ਸ਼ਹਿਰਾਂ ਦੇ ਵਿੱਚ 40 ਡਿਗਰੀ ਹੋਊਗਾ ਤੇ ਇਸ ਪਿੰਡ ਦੇ ਵਿੱਚ ਤਕਰੀਬਨ 28 ਤੋਂ 30 ਡਿਗਰੀ ਹੁੰਦਾ ਦਿਨੇ ਵੀ। ਪਰ ਰਾਤ ਨੂੰ ਅੱਜ ਦੀ ਤਰੀਕ ਤੱਕ ਇਹ ਰਜਾਈਆਂ ਲੈ ਰਹੇ ਆ, ਕੰਬਲ ਲੈ ਰਹੇ ਆ, ਪੱਖਾ ਨਹੀਂ ਚੱਲਦਾ, ਜਦ ਕਿ ਸਾਡੇ ਏਸੀ ਵੀ ਚੱਲ ਪਏ ਆ। ਤੁਸੀਂ ਸਾਹਮਣੇ ਦੇਖੋ ਕਿੰਨਾ ਵਧੀਆ ਵਿਊ ਆ। ਪਿੰਡ 'ਚ ਜਾਵਾਂਗੇ, ਅੱਜ ਗੱਲਬਾਤ ਕਰਾਂਗੇ ਬਹੁਤ ਲੋਕਾਂ ਦੇ ਸਵਾਲ ਸੀਗੇ ਇਸ ਪਿੰਡ ਨੂੰ ਲੈ ਕੇ, ਇਸ ਪਿੰਡ ਦੀ ਜ਼ਮੀਨ ਨੂੰ ਲੈ ਕੇ। ਦੋਸਤੋ, ਇਸ ਪਿੰਡ ਦੀ ਜਿਹੜੀ ਜ਼ਮੀਨ ਆ, ਤਕਰੀਬਨ 4000 ਏਕੜ ਜ਼ਮੀਨ ਇਸ ਪਿੰਡ ਦੀ ਆ। ਹੁਸ਼ਿਆਰਪੁਰ ਦਾ, ਪੰਜਾਬ ਦਾ ਨਹੀਂ ਕਹਿ ਸਕਦੇ, ਹੁਸ਼ਿਆਰਪੁਰ ਡਿਸਟ੍ਰਿਕਟ ਦਾ ਸਭ ਤੋਂ ਅਮੀਰ ਪਿੰਡ ਆ ਜਾਇਦਾਦ ਨੂੰ ਲੈ ਕੇ, ਕਿਉਂਕਿ ਕਾਫੀ ਪਹਾੜ ਇਸ ਪਿੰਡ ਦੇ ਵਿੱਚ ਆਪਣੇ ਪੰਚਾਇਤੀ ਆ, ਪੰਚਾਇਤੀ ਲੱਕੜ ਆ। ਇੱਥੇ ਜ਼ਮੀਨ ਦਾ ਕੀ ਮੁੱਲ ਵਾ, ਕੀ ਇੱਥੇ ਫਾਰਮ ਹਾਊਸ ਬਣ ਸਕਦਾ ਆ, ਕੀ ਇੱਥੇ ਜ਼ਮੀਨ ਲੈ ਸਕਦੇ ਆ, ਸਾਰੀ ਗੱਲਬਾਤ ਕਰਾਂਗੇ ਆਪਾਂ। ਜਿਹੜੇ ਵੀ ਸਾਨੂੰ ਇਸ ਪਿੰਡ ਦੇ ਸੱਜਣ ਮਿਲੇ ਜਾਂ ਕੋਈ ਵੀ ਲੋਕੀ ਮਿਲਦੇ ਆ, ਜਾ ਕੇ ਗੱਲਬਾਤ ਕਰਦੇ ਆ। ਚੈਨਲ ਨੂੰ ਸ਼ੇਅਰ, ਸਬਸਕ੍ਰਾਈਬ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਵੀਡੀਓ ਕਿੱਥੋਂ ਦੇਖ ਰਹੇ ਹੋ। ਇੱਕ ਬੇਨਤੀ ਆ, ਹਰੇਕ ਵੀਡੀਓ ਵਿੱਚ ਪਿੰਡ ਦੱਸਿਆ ਜਾਂਦਾ ਆ, ਹਰੇਕ ਐਡਰੈਸ ਹੁੰਦਾ ਆ, ਪਰ ਤੁਸੀਂ ਵੀਡੀਓ ਜਦੋਂ ਸਕਿੱਪ ਕਰਦੇ ਆ ਨਾ, ਤੁਸੀਂ ਉਹ ਸਕਿੱਪ ਪਿੰਡ ਵੀ ਕਰ ਜਾਂਦੇ ਹੋ, ਤਾਂ ਕਰਕੇ ਵੀਡੀਓ ਫੁੱਲ ਦੇਖਿਆ ਕਰੋ। ਚਲਾਂਗੇ ਪਿੰਡ, ਬਹੁਤ ਲੋਕੀ ਘੁੰਮਣ ਆਉਂਦੇ ਥਾਣੇ ਪਿੰਡ ਦਾ। ਬਹੁਤ ਲੋਕਾਂ ਨੂੰ ਸਿਰਫ ਇੱਕ ਥਾਣੇ ਡੈਮ ਦਾ ਪਤਾ, ਪਰ ਲੋਕਾਂ ਨੂੰ ਇਹ ਹਿੱਸੇ ਦਾ ਨਹੀਂ ਪਤਾ। ਇਹ ਵੀ ਇੱਕ ਕੁਦਰਤੀ ਗੋਦ ਵਾ, ਥਾਣੇ ਪਿੰਡ ਦਾ ਹਿੱਸਾ ਆ। ਜਦੋਂ ਅਸੀਂ ਡੈਮ ਤੋਂ ਦੇਹਰੀਆਂ ਵੱਲ ਜਾਂਦੇ ਆ ਨਾ, ਇਹ ਉਹੀ ਹਿੱਸਾ ਆ। ਬਾਕੀ ਚੱਲਦੇ ਆ, ਜਾ ਕੇ ਗੱਲਬਾਤ ਕਰਦੇ ਆ ਦੋਸਤੋ, ਬਣੇ ਰਹੋ ਨਾਲ।
ਉਹ ਤਸਵੀਰਾਂ ਕਿੰਨੀਆਂ
ਦੋਸਤੋ, ਇਹ ਪਿੰਡ ਨੂੰ ਠੰਡੇ ਰਹਿਣ ਦਾ ਰੀਜ਼ਨ ਵੀ ਇਹੀ ਆ, ਜਿਹੜਾ ਇਹ 24 ਘੰਟੇ 12 ਮਹੀਨੇ ਇਹ ਪਾਣੀ ਚੱਲਦਾ, ਕੁਦਰਤੀ ਸੋਰਸ ਪਾਣੀ ਚੱਲਦਾ। ਇੱਕ ਖੱਡ ਵਾ, ਤੁਸੀਂ ਖੱਡ ਦੇਖ ਲਓ ਕਿੰਨੀ ਚੌੜੀ ਆ, ਇਹ ਘੱਟੋ ਘੱਟ 50 ਫੁੱਟ ਚੌੜੀ ਆ ਤੇ ਖੱਡ ਦਾ ਪਾਣੀ ਇਹ ਪਿੱਛੋਂ ਹੀ ਆ ਰਿਹਾ ਪਹਾੜਾਂ ਦੇ ਵਿੱਚੋਂ। ਇਹਦਾ ਰੀਜ਼ਨ ਵੀ ਇਹੀ ਆ ਕਿ ਪਿੰਡ ਠੰਡਾ ਰਹਿੰਦਾ ਆ, ਕਿਉਂਕਿ ਸੇਮ ਬਹੁਤ ਉੱਪਰ ਆ, ਪਾਣੀ ਦਾ ਲੈਵਲ ਬਹੁਤ ਉੱਚਾ, ਜਿੱਦਾਂ ਤੁਸੀਂ ਬਜ਼ੁਰਗਾਂ ਤੋਂ ਸੁਣਿਆ ਵੀ ਆ, ਤਾਂ ਕਰਕੇ ਪਿੰਡ ਠੰਡਾ ਆ। ਤਕਰੀਬਨ 7 ਵੱਜ ਗਏ ਆ, ਪਰ ਫਿਰ ਵੀ ਤੁਸੀਂ ਦੇਖ ਲਓ ਕਿੰਨਾ ਸੋਹਣਾ ਲੱਗਦਾ ਆ। ਹੌਲੀ ਹੌਲੀ ਠੰਡ ਵੀ ਹੋਣ ਲੱਗ ਪਈ ਆ। ਤੁਸੀਂ ਇੱਕ ਵਾਰੀ ਇਸ ਪਿੰਡ ਦੇ ਵਿੱਚ ਆ ਕੇ ਟਰਾਈ ਜ਼ਰੂਰ ਕਰੋ। ਹੁਸ਼ਿਆਰਪੁਰ ਡਿਸਟ੍ਰਿਕਟ ਦਾ ਥਾਣਾ ਪਿੰਡ ਵਾ। ਤੁਸੀਂ ਤਕਰੀਬਨ 40 ਕਿਲੋਮੀਟਰ ਤੁਹਾਨੂੰ ਤੈਅ ਕਰਨਾ ਪਊਗਾ ਤੇ ਤੁਸੀਂ ਆ ਸਕਦੇ ਆ। ਹੁਸ਼ਿਆਰਪੁਰ ਦੁਆਬੇ ਦਾ ਸਭ ਤੋਂ ਠੰਡਾ ਪਿੰਡ।
ਖਰੀਦੀ ਹੈ 100 ਕੁ ਕਿੱਲਾ ਨਰੂੜ ਪਿੰਡ 'ਚ।
ਅੱਛਾ।
ਤੇ ਉਹ ਮੇਰੇ ਹਿਸਾਬ ਨਾਲ ਸ਼ਾਇਦ ਇਹੋ ਹੀ ਲੱਖ ਰੁਪਏ ਤੋਂ ਥੱਲੇ ਕਿੱਲਾ ਖਰੀਦਿਆ ਹੋਣਾ।
ਭਾਜੀ, ਲੋਕੀ ਕਹਿੰਦੇ ਲੱਖ ਰੁਪਏ ਨੂੰ ਕਿੱਲਾ ਮਿਲਦਾ ਨਹੀਂ ਇੱਥੇ।
ਲੱਖ ਤੋਂ ਥੱਲੇ ਖਰੀਦਿਆ ਹੋਣਾ।
ਕਿੱਲਾ?
ਮੈਂ ਲੱਖ ਨੂੰ ਨਹੀਂ ਕਹਿੰਦਾ।
ਹਾਂ।
ਲੱਖ ਤੇ ਵੱਧ ਹੈ।
ਅੱਛਾ।
ਇਹੋ ਹੀ 80-90 ਹਜ਼ਾਰ ਦੀ ਸ਼ਾਇਦ ਰੇਸ਼ੋ ਵਿੱਚ ਉਹ ਖਰੀਦਿਆ ਗਿਆ।
ਆਹ ਹੁਣ 2025 ਚ?
ਬਿਲਕੁਲ, 2025 ਦੀ ਖਰੀਦ ਨਹੀਂ ਹੋਈ, ਖਰੀਦ ਸ਼ਾਇਦ ਮੇਰੇ ਹਿਸਾਬ ਨਾਲ 2020 ਦੇ ਇਰਦ ਗਿਰਦ ਜਾਂ 19 ਦੇ ਇਰਦ ਗਿਰਦ ਹੋਈ ਹੈ।
ਅੱਛਾ ਜੀ।
ਤੇ ਕਿੱਲਾ ਤੇ ਇਸ ਵੇਲੇ ਵੀ ਉੱਥੇ ਲੋਕ ਵੇਚਦੇ ਆ, ਮੈਨੂੰ ਮਿਲੇ 1.5-2 ਲੱਖ ਨੂੰ ਤੇ ਆਮ ਹੀ ਮਿਲਦਾ, ਪਹਾੜੀ ਏਰੀਆ ਜਿਹੜਾ।
ਹਾਂ।
ਹੁਣ ਉਹਨਾਂ ਲੋਕਾਂ ਨੇ ਪੈਸਾ ਇਨਵੈਸਟ ਕੀਤਾ, ਉਹਨਾਂ ਜ਼ਮੀਨਾਂ ਨੂੰ ਪੱਧਰਾ ਕਰਾਇਆ, ਵਿੱਚ ਬੂਟਾ ਲਗਾ ਰਹੇ, ਸਫੈਦਾ ਮਤਲਬ ਲੱਗ ਰਿਹਾ ਬਹੁਤ।
ਅੱਛਾ ਜੀ।
ਤੇ ਹੁਣ ਉਹ ਸਮਾਂ ਪਾ ਕੇ ਉਹੀ ਚੀਜ਼ਾਂ ਉਹਨਾਂ ਨੇ ਜ਼ਮੀਨਾਂ ਨੂੰ ਸੋਨਾ ਬਣਾ ਦੇਣਾ।
ਤੇ ਭਾਈ ਸਫੈਦਾ ਦਰਖਤ ਲਾ ਸਕਦੇ ਪਰਮਿਸ਼ਨ ਜਾਂ?
ਸਫੈਦਾ ਦੇਖੋ ਜੀ, ਸਾਡੇ ਇੱਥੇ ਤੇ ਲੱਗਦਾ ਪਿਆ ਕੋਈ ਪਹਾੜੀ ਏਰੀਆ ਵਿੱਚ ਆ, ਜਿਹੜੇ ਮਾਲਕੀ ਏਰੀਆ ਕੋਈ ਦਿੱਕਤ ਨਹੀਂ, ਪੰਚਾਇਤਾਂ ਵੀ ਲਗਵਾਉਂਦੀਆਂ ਪਰਮਿਸ਼ਨ ਦੇ ਹਿਸਾਬ ਨਾਲ।
ਅੱਛਾ।
ਤੇ ਉਹਨਾਂ ਨੇ ਪਹਾੜੀ ਜੰਗਲ ਖਰੀਦੇ ਆ।
ਹਾਂ।
ਤੇ ਉਹਨਾਂ ਪਹਾੜੀਆਂ ਦੇ ਵਿੱਚ ਉਹ ਸਫੈਦਾ ਲਵਾ ਰਹੇ ਆ। ਮਹਿਕਮੇ ਦਾ ਕੋਈ ਰੋਲ ਨਹੀਂ ਇਹਦੇ ਵਿੱਚ।
ਨਹੀਂ ਰੋਲ ਹੈਗਾ?
ਨਹੀਂ, ਬਿਲਕੁਲ ਸਾਨੂੰ ਕੋਈ
ਕਹਿੰਦੇ ਧਾਰਾ 4 ਗਿਣਤੀ ਕੀ ਹੁੰਦੀ ਆ?
ਦਫਾ।
ਦਫਾ 4।
ਦਫਾ ਦੇ ਏਰੀਏ 4-5 ਜ਼ਰੂਰ ਹੈ।
ਹਾਂ।
ਪਰ ਇਹ ਬੂਟਾ ਲਗਾਣੇ ਦੀ ਥੋੜ੍ਹੀ ਕੋਈ ਮਤਲਬ ਇਹਦੇ ਵਿੱਚ ਰੋਕ ਹੈ।
ਅੱਛਾ।
ਬਾਕੀ ਸਾਡੀ ਥਾਣੇ ਦੀ ਗੱਲ ਕਰੀਏ ਤਾਂ ਸਾਡੇ ਥਾਣੇ ਦਾ ਜ਼ਿਲ੍ਹੇ ਹੁਸ਼ਿਆਰਪੁਰ ਵਿੱਚ ਦੂਜੇ ਨੰਬਰ ਦੀ ਪੰਚਾਇਤ ਹੈ ਪ੍ਰਾਪਰਟੀ ਦੇ ਹੱਕ ਤੋਂ।
ਅੱਛਾ।
3700 ਏਕੜ ਰਕਬਾ ਸਾਡੀ ਪੰਚਾਇਤ ਕੋਲ।
ਅੱਛਾ ਜੀ।
ਤੇ ਪਿੰਡ ਦੀ ਪ੍ਰਾਪਰਟੀ ਹੈ।
ਅੱਛਾ।
ਤੇ ਪੰਚਾਇਤ ਆਪਣੀ ਮਰਜ਼ੀ ਨਾਲ ਰੈਜ਼ੋਲੂਸ਼ਨ ਪਾ ਕੇ ਪਿੰਡ ਦੇ ਵਿੱਚ ਕਿਤੇ ਵੀ ਆਪਣਾ ਬੂਟਾ ਲਗਵਾ ਕੇ ਉਹ ਪੈਸਾ ਕਮਾ ਸਕਦੀ ਹੈ। ਉਹ ਪੈਸਾ ਆਖਰ ਮੁੜ ਕੇ ਪਿੰਡ ਨੂੰ ਹੀ ਆਉਣਾ।
ਪਿੰਡ ਨੂੰ ਆਉਣਾ।
ਜਿੱਦਾਂ ਖੈਰ ਵਰਗਾ ਕਟਾਨ ਸਨ 2008 ਚ ਹੋਇਆ ਸੀਗਾ 2 ਕਰੋੜ 40 ਲੱਖ ਦਾ।
ਅੱਛਾ ਜੀ।
ਸਾਡੀ ਪੰਚਾਇਤ ਨੇ ਸਨ 2008 ਚ ਕਟਾਨ ਕਰਾਇਆ ਖੈਰ ਰੁੱਖ ਦਾ, 2 ਕਰੋੜ ਤੇ 40 ਲੱਖ ਦੀ ਬੋਲੀ ਹੋਈ ਸੀਗੀ। ਤਾਂ ਉਹ ਪੈਸਾ ਆਇਆ, ਹੁਣ ਉਸ ਪੈਸੇ ਦੇ ਨਾਲ ਪਿੰਡ 'ਚ ਕਿੰਨੇ ਵਿਕਾਸ ਕਾਰਜ ਹੋਏ ਆ, ਬੋਰ ਵੀ ਕਰਾਏ ਆ ਜਗ੍ਹਾ ਜਗ੍ਹਾ ਪਿੰਡ 'ਚ, ਸਲੈਬਾਂ, ਡੰਗੇ, ਸੜਕਾਂ, ਮਤਲਬ ਆਪਣੀ ਜਿੱਥੋਂ ਤੱਕ ਵੀ ਹੈ ਪੰਚਾਇਤ ਨੇ ਬਹੁਤ ਵੱਡੇ ਪੱਧਰ 'ਚ ਕੰਮ ਕਰਿਆ। ਕਾਹਦੇ ਨਾਲ ਕਰਿਆ? ਪੈਸਾ ਆਇਆ ਤਾਂ।
ਪੈਸਾ ਪਿੰਡ ਤੋਂ ਪ੍ਰਾਪਰਟੀ।
ਪਿੰਡ ਤੇ ਪਿੰਡ ਦੀ ਪ੍ਰਾਪਰਟੀ ਵਿੱਚੋਂ। ਫੇਰ ਸਾਡੇ ਪਿੰਡ 'ਚ ਸਫੈਦਾ ਲਾਇਆ ਪੰਚਾਇਤ ਨੇ ਆਪਣੀ ਪ੍ਰਾਪਰਟੀ 'ਚ।
ਅੱਛਾ।
ਹਾਂ, ਬਿਲਕੁਲ, ਉਹ ਸਫੈਦਾ ਵੱਢ ਹੋਏਗਾ ਤੇ ਮੇਰੇ ਹਿਸਾਬ ਨਾਲ ਬਹੁਤਾ ਨਹੀਂ ਤਾਂ ਕੋਈ 50 ਲੱਖ ਜਾਂ ਕਰੋੜ ਰੁਪਈਏ ਦੀ ਆਮਦ ਆਏਗੀ। ਉਹ ਪੈਸਾ ਮੁੜ ਕੇ ਪਿੰਡ 'ਚ ਹੀ ਯੂਜ਼ ਕਰਨਾ।
ਬਿਲਕੁਲ।
ਸੋ ਇਹ ਚੀਜ਼ਾਂ ਹੈਗੀਆਂ, ਕੋਈ ਇੱਦਾਂ ਦੀ ਗੱਲਬਾਤ ਨਹੀਂ। ਤੇ ਮਾਲਕ ਹੈ, ਚਲੋ ਮਾਲਕ ਆਪਣੀ ਆਪਣੀ ਹੈਸੀਅਤ ਨਾਲ ਉਹ ਵੀ ਜੋ ਰੋਲ ਹੈਗਾ ਕਰ ਰਹੇ ਨੇ। ਤਾਂ ਉਹ ਬੰਦੇ ਆ ਜਿਨ੍ਹਾਂ ਕੋਲ ਅਸੀਂ ਮਜ਼ਦੂਰੀ ਕਰਦੇ ਹਾਂ, 100 ਕਿੱਲਾ ਖਰੀਦ ਕੇ ਉਹ ਬੂਟਾ ਲਗਾਉਂਦੇ ਪਏ ਆ ਔਰ ਮੇਰੇ ਹਿਸਾਬ ਨਾਲ ਬਹੁਤ ਬੂਟਾ ਲਗਾਤਾ ਉਹਨਾਂ ਨੇ। ਸਾਨੂੰ ਵੀ ਰੁਜ਼ਗਾਰ ਹੈ, ਮਤਲਬ ਪਤਾ ਨਹੀਂ 5 ਸਾਲ ਉਹਨਾਂ ਨੇ ਸਾਨੂੰ ਰੱਖ ਲੈਣਾ ਜਾਂ ਕਿੰਨੇ ਸਾਲ ਰੱਖ ਲੈਣਾ। ਸੋ ਸਾਡੇ ਲਈ ਤਾਂ ਰੱਬ ਬਣ ਕੇ ਹੀ ਨਹੀਂ, ਬਿਲਕੁਲ। ਜਿੱਥੋਂ ਰੋਟੀ ਮਿਲਣੀ ਆ ਉਹ ਤਾਂ ਰੱਬ ਹੀ ਹੈ ਨਾ।
ਬਿਲਕੁਲ ਰੱਬ।
ਹਾਂ, ਬਿਲਕੁਲ, ਬਿਲਕੁਲ।
ਸ਼ੁਕਰੀਆ ਭਾਜੀ, ਸ਼ੁਕਰੀਆ ਜੀ।
ਸੋ ਇਹ
ਲੋ ਦੋਸਤੋ, ਇਹ ਬਜ਼ੁਰਗ ਬੈਠੇ ਆ, ਗੱਲਬਾਤ ਕਰਦੇ ਆ ਤੇ ਤੁਹਾਨੂੰ ਸੱਚਾਈ ਦੱਸਦੇ ਆ। ਆਜੋ ਬਜ਼ੁਰਗਾਂ ਤੋਂ ਬਹਿ ਕੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਜੀ?
ਠੀਕ ਹੈ ਸਰ ਜੀ।
ਤੇ
ਉਹ ਜੋ ਪੰਚਾਇਤ ਦਾ ਰਕਬਾ ਹੈਗਾ ਨਾ, ਉਹਦੇ ਵਿੱਚ ਮਤਲਬ ਜੇ ਕੋਈ ਮਾੜੀ ਮੋਟੀ ਮਕਾਨ ਬਣਾਉਣਾ ਹੋਵੇ ਤਾਂ ਇਹ ਬਣਾ ਸਕਦੇ ਆ।
ਅੱਛਾ, ਬਾਹਰਲਾ ਬੰਦਾ ਨਹੀਂ?
ਬਾਹਰਲਾ ਬੰਦਾ ਨਹੀਂ ਬਣਾ ਸਕਦਾ।
ਮਤਲਬ ਇਸ ਪਿੰਡ 'ਚ ਵੀ ਹਿਮਾਚਲ ਵਾਲੇ ਰੂਲ ਆ ਫਿਰ?
ਨਹੀਂ ਸਰ, ਜ਼ਮੀਨ ਲਊਗਾ ਤਾਂ ਹੀ ਬਣਾਊਗਾ ਨਾ।
ਪੰਜਾਬ ਦਾ ਬੰਦਾ।
ਅਸੀਂ ਤਾਂ ਪਹਿਲਾਂ ਦੇ ਇੱਥੇ ਹੈਗੇ ਆਂ।
ਹਾਂ।
ਚੱਲ ਅਸੀਂ ਆਪਣੇ ਲਾਗੇ ਮਤਲਬ ਬਣਾ ਸਕਦੇ ਆਂ ਮਾੜੀ ਮੋਟੀ।
ਅੱਛਾ।
ਤੇ ਹੋਰ ਕੋਈ ਬਾਹਰਲਾ ਇੱਦਾਂ ਆ ਕੇ ਕਹਵੇ ਮੈਂ ਕਬਜ਼ਾ ਕਰਨਾ, ਨਹੀਂ ਕਰ ਸਕਦਾ।
ਨਹੀਂ ਕਰ ਸਕਦਾ।
ਹਾਂਜੀ।
ਅੱਛਾ, ਆਪਣਾ ਅੰਕਲ ਜੀ, ਦਫਾ 4, ਦਫਾ 5 ਕੀ ਆ?
ਦਫਾ 4 ਸਰ, ਇਹ ਪੇਂਡੂ ਪਿੰਡਾਂ ਵਾਸਤੇ ਹੁੰਦੀ ਹੈ।
ਹਾਂ।
ਇਹ ਦਫਾ 4, ਦਫਾ 4 ਦੇ ਵਿੱਚ ਮਤਲਬ ਨਾ ਕੋਈ ਪਾਬੰਦੀ ਨਹੀਂ ਹੁੰਦੀ ਐਡੀ ਵੱਡੀ।
ਅੱਛਾ।
ਤੇ ਜਿਹੜੀ ਦਫਾ 5 ਹੈ, ਉਹਦੇ ਵਿੱਚ ਪਾਬੰਦੀ ਹੈ ਸਾਰੀ।
ਅੱਛਾ।
ਹਾਂਜੀ।
ਨਾ ਘਰ।
ਹੈਗੀ ਤਾਂ ਇਹਦੇ ਵਿੱਚ ਹੀ ਪਾਬੰਦੀ।
ਹਾਂ।
ਉਹ ਵੀ ਮਹਿਕਮੇ ਦਾ ਇਹਦੇ ਪਰ ਵੀ ਰੂਲ ਹੈਗਾ। ਪਰ ਫਿਰ ਵੀ ਫਰਕ ਹੈ।
ਅੱਛਾ ਜੀ।
ਫਰਕ ਹੈ ਇਹਦੇ ਵਿੱਚ।
ਲਾਗੇ ਜਿਹੜੇ ਪਿੰਡਾਂ ਆ, ਵਾਕਈ ਇੱਥੇ 70-80 ਹਜ਼ਾਰ ਨੂੰ ਕਿੱਲਾ ਵਿਕਦੀ ਰਹੀ ਆ ਜ਼ਮੀਨ?
ਸਰ, ਇਹ ਜਿੱਦਾਂ ਨਰੂੜ ਵਗੈਰਾ, ਜਾਂ ਖੰਗਵਾੜ ਵਗੈਰਾ, ਜਾਂ ਕੋਕਾਨੇਟ ਵਗੈਰਾ, ਇੱਥੇ ਵਿਕਦੀ ਰਹੀ ਹੈ।
ਹਾਂ। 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 ਕਿੱਦਾਂ ਕਿੱਲਾ ਵਿਕਦੀ ਰਹੀ ਇੱਥੇ?
ਇੱਥੇ ਤਾਂ ਪਹਿਲਾਂ ਤਾਂ ਕੋਈ 50,000 ਨੂੰ ਵੀ ਕਿੱਲਾ ਵਿਕਦੀ ਰਹੀ ਹੈ।
ਹਾਂ।
ਤੇ 70-80 ਨੂੰ ਵੀ ਵਿਕੀ ਹੈ।
ਵਿਕੀ ਆ।
ਤੇ ਹੁਣ ਆਪਣਾ ਆਪਣਾ ਹੁਣ ਗਾਂਹ ਤੋਂ ਗਾਂਹ ਵਧਾਈ ਜਾਂਦੇ ਆ ਨਾ। ਵਧਦਾ ਪਿਆ ਅੱਗੇ।
ਵਧਦਾ ਪਿਆ, ਜਿੱਦਾਂ ਲੋਕਾਂ ਨੂੰ ਪਤਾ ਲੱਗੀ ਜਾਂਦਾ ਪਿਆ ਆ, ਉਸ ਹਿਸਾਬ ਨਾਲ।
ਹਾਂਜੀ, ਹਾਂਜੀ। ਹੁਣ ਤਾਂ ਸਰ ਇੱਥੇ ਇਹ ਕਹਿੰਦੇ ਲੋਕ ਕਈ ਆ ਕੇ ਕਿ ਸਾਨੂੰ 5 ਮਰਲੇ ਲੈ ਦਿਓ।
ਅੱਛਾ।
ਸਾਨੂੰ 2 ਮਰਲੇ ਲੈ ਦਿਓ।
ਅੱਛਾ।
ਹਾਂਜੀ।
ਉਹ ਰੀਜ਼ਨ ਅੰਕਲ ਜੀ?
ਇੱਦਾਂ ਕਹਿਣ ਡਏ ਲੋਕ ਆ ਕੇ ਵੀ ਅਸੀਂ ਕੋਈ ਕੋਠਾ ਬਣਾਉਣਾ।
ਹਾਂ।
ਕੋਠਾ ਬਣਾ ਕੇ ਅਸੀਂ ਹਾਂਜੀ, ਹਾਂਜੀ, ਗਰਮੀਆਂ ਦੇ ਵਿੱਚ ਆ ਕੇ, ਹਾਂ, ਅਸੀਂ ਉੱਥੇ ਮਤਲਬ ਥੋੜ੍ਹੇ ਦਿਨ ਰਹਾਂਗੇ।
ਆਪਣਾ ਫਾਰਮ ਹਾਊਸ ਬਣਾਉਣਾ। ਅੱਛਾ, ਲੋਕੀ ਤੁਹਾਡੇ ਤੋਂ ਇੱਥੇ ਆਉਂਦੇ ਆ ਇੱਦਾਂ?
ਹਾਂਜੀ, ਹਾਂਜੀ, ਆਉਂਦੇ।
ਕਿ ਸਾਨੂੰ 5 ਮਰਲੇ ਜ਼ਮੀਨ ਲੈ ਦਿਓ।
ਹਾਂਜੀ, ਕਹਿੰਦੇ 2 ਮਰਲੇ ਦੇ ਦਿਓ ਕਹਿੰਦੇ।
ਹਾਂ।
ਹਾਂਜੀ, 2 ਮਰਲੇ ਤੇ ਵੀ ਆ ਗਏ।
ਅੱਛਾ ਜੀ।
ਮੈਂ ਕਿਹਾ ਸਰ, ਹੁਣ ਸਾਡੇ ਕੋਲ ਹੈ ਹੀ ਨਹੀਂ, ਅਸੀਂ ਕਿੱਥੋਂ ਦੇਣੀ ਹੈ?
ਸਹੀ ਹੈ ਜੀ।
ਸਾਡੇ ਪਿੰਡ ਹੀ ਹੈ ਨਹੀਂ।
ਅੱਛਾ, ਲੋਕੀ ਆ ਕੇ ਹੁਣ ਜ਼ਮੀਨਾਂ ਮੰਗਦੇ ਆ?
ਮੰਗਦੇ ਆ।
ਕਿਉਂਕਿ ਮੌਸਮ ਸਾਫ਼ ਰਹਿੰਦਾ, ਠੰਡਾ ਰਹਿੰਦਾ।
ਹਾਂਜੀ, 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 ਹਾਂਜੀ।
ਓਕੇ। ਤੇ ਅੰਕਲ ਜੀ, ਜਿੱਦਾਂ ਫਿਰ ਇੱਦਾਂ ਇਹ ਮੰਨ ਲਓ ਕੋਈ ਇੱਥੇ ਜ਼ਮੀਨ ਲੈ ਲੈਂਦਾ, 10 ਕਿੱਲੇ ਜ਼ਮੀਨ ਲੈ ਲੈਂਦਾ, ਜੀ। ਤੇ ਉਹ 'ਚ ਦਰਖਤ ਵਗੈਰਾ ਲਾ ਸਕਦਾ ਆ?
ਲਾ ਸਕਦਾ ਜੀ।
ਤੇ ਉਹ ਪਰਮਿਸ਼ਨ ਨਾਲ ਵਢਾਉਣੇ ਪੈਂਦੇ ਆ?
ਹਾਂਜੀ, ਪਰਮਿਸ਼ਨ ਨਾਲ।
ਅੱਛਾ ਜੀ, ਲਾਉਣੇ ਵੀ ਪਰਮਿਸ਼ਨ ਨਾਲ?
ਨਹੀਂ, ਲਾਉਣ ਤੋਂ ਆਪਣੇ ਖੇਤਾਂ ਦੇ ਵਿੱਚ ਲਾ ਸਕਦਾ ਬੰਦਾ।
ਅੱਛਾ।
ਤੇ ਵਢਾਉਣ ਦੀ ਵਾਰੀ ਚਲੋ ਮਹਿਕਮੇ ਨਾਲ ਕੋਈ ਆਪਣਾ ਕਰਨਾ ਪੈਂਦਾ ਮਾੜਾ ਮੋਟਾ।
ਜੋ ਫਾਰਮੈਲਿਟੀ ਹੁੰਦੀ ਹੈ ਨਾ।
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ ਜੀ।
ਕਾਨੂੰਨ ਦੇ ਹਿਸਾਬ ਨਾਲ ਦੇਖਣਾ ਪੈਂਦਾ ਜੀ।
ਤੇ ਤੁਹਾਨੂੰ ਲੱਗਦਾ ਕਿ ਲੋਕੀ ਇਹ ਚਾਹੇ ਜਿੱਦਾਂ ਤੁਹਾਡੇ ਤੋਂ ਕੋਈ ਹੋਰ ਬੰਦੇ ਹੋਣ, ਜਿਹੜੇ ਬਾਹਰਲੇ ਬੰਦੇ ਆ ਕੇ ਇੱਥੇ ਜ਼ਮੀਨ ਲੈ ਰਹੇ ਆ ਜਾਂ ਖਰੀਦ ਰਹੇ ਆ ਆ ਕੇ?
ਜੀ। ਜੀ, ਜੀ।
ਖਰੀਦ ਰਹੇ ਆ?
ਨਹੀਂ ਸਰ, ਅਜੇ ਤੱਕ ਖਰੀਦੀ ਨਹੀਂ ਕੋਈ ਵੀ।
ਇਸ ਪਿੰਡ 'ਚ ਨਹੀਂ, ਪਰ ਨਾਲ ਦੇ ਜਿੱਦਾਂ?
ਨਾਲ ਦੇ ਤਾਂ ਇੱਦਾਂ ਜਿੱਦਾਂ ਮੈਂ ਤੁਹਾਨੂੰ ਦੱਸਿਆ ਵੀ ਜਿੱਦਾਂ ਇਹ ਨਰੂੜ ਵਗੈਰਾ ਜਾਂ ਖੰਗਵਾੜ ਵਗੈਰਾ।
ਨਰੂੜ ਨਾਲ ਹੀ ਆ ਇੱਥੋਂ?
ਨਰੂੜ ਇੱਥੋਂ ਕੋਈ ਹੈਗਾ, ਪਰ ਉਹ ਤਾਂ ਜੰਗਲ ਤਾਂ ਇੱਥੇ ਲਾਗੇ ਪੈ ਗਿਆ ਅੱਗੋਂ।
ਨਾਲ ਪੈ ਗਿਆ।
ਹਾਂਜੀ।
ਅੱਛਾ ਜੀ।
ਜੰਗਲ ਵੀ ਲਾਗੇ, ਖੰਗਵਾੜ ਦਾ ਵੀ ਲਾਗੇ ਪੈ ਗਿਆ, ਨਰੂੜ ਦਾ ਵੀ। ਕੂਕਾਨੇਟ ਦਾ ਥੋੜ੍ਹਾ ਦੂਰ ਹੈ।
ਦੂਰ ਵਾ।
ਹਾਂਜੀ।
ਇੱਧਰ ਲੋਕ ਖਰੀਦ ਰਹੇ ਆ ਜ਼ਮੀਨ?
ਹਾਂ, ਪਹਿਲਾਂ ਖਰੀਦ ਲਈਆਂ ਲੋਕਾਂ ਨੇ ਬਹੁਤ।
ਅੱਛਾ ਜੀ।
ਹਾਂਜੀ।
ਬਾਹਰਲੇ ਲੋਕਾਂ ਨੇ?
ਬਾਹਰਲੇ ਲੋਕਾਂ ਨੇ।
ਅੱਛਾ।
ਹਾਂਜੀ। ਜ਼ਮੀਨਾਂ ਰਿਆ ਸੀਗੀਆਂ, ਉੱਧਰ ਵੇਚ ਕੇ ਮਹਿੰਗੀਆਂ ਤਾਂ ਇਹ ਇੱਧਰ ਲੈ ਲੈਣੀਆਂ ਸਸਤੀਆਂ। ਹਾਂਜੀ।
ਕਿਉਂਕਿ ਲੱਖ ਰੁਪਏ ਨੂੰ ਕਿੱਲਾ ਕੋਈ ਮਾੜਾ ਨਹੀਂ, 80 ਹਜ਼ਾਰ ਨੂੰ ਕਿੱਲਾ ਵੀ।
ਹਾਂਜੀ, ਹਾਂਜੀ, ਵਿਕਣ ਡਿਆ ਸੀ ਪਹਿਲਾਂ।
ਵਿਕਣ ਡਿਆ।
ਹਾਂਜੀ। ਉਹ ਜ਼ਮੀਨ ਵੀ ਵਧੀਆ ਸੀਗੀ ਵਿੱਚ, ਚਲੋ ਖੈਰਾਂ ਦੇ ਬੂਟੇ ਵੀ ਜਾਂ ਕੋਈ ਹੋਰ ਵੀ ਦਰਖਤ ਸੀਗੇ ਵਿੱਚ। ਤੇ ਉਹਨਾਂ ਦੀ ਤਾਂ ਆਮਦਨ ਹੀ ਹੈਗੀ।
ਆਮਦਨ ਹੀ ਆ, ਖੈਰ ਬਹੁਤ ਮਹਿੰਗੀ ਵਿਕਦੀ ਆ।
ਬਹੁਤ ਮਹਿੰਗੀ ਵਿਕਦੀ ਹੈ।
ਠੀਕ ਆ।
ਜੀ।
ਓਕੇ। ਅੰਕਲ ਜੀ, ਇੱਕ ਸਵਾਲ ਸੀ, ਜਿੱਦਾਂ ਆਪਾਂ ਵੀਡੀਓ ਸਟਾਰਟਿੰਗ ਦੇ ਵਿੱਚ ਵੀ ਕਿਹਾ ਕਿ ਜਦੋਂ ਹੁਣ ਇੱਥੇ ਸ਼ਾਮ ਹੋ ਜਾਂਦੀ ਆ, ਮੰਨ ਲਓ ਤਕਰੀਬਨ 8 ਕੁ ਵਜੇ ਦਾ ਹੁਣ ਸੂਰਜ ਢਲਣ ਨੂੰ ਹੋਇਆ ਆ।
ਜੀ, ਜੀ।
ਕਿੰਨੀ ਕੁ ਠੰਡ ਹੁੰਦੀ ਆ ਇੱਥੇ ਉਸ ਟਾਈਮ? ਜਿੱਦਾਂ ਹੁਣ ਮਈ ਦੀ ਅੱਜ 15-16 ਤਰੀਕ ਹੋ ਗਈ ਆ, ਤੇ ਕਿੰਨੀ ਕੁ ਠੰਡ ਹੁੰਦੀ ਆ ਜੀ?
ਸਰ, ਅਜੇ ਤਾਈਂ ਤਾਂ ਮੇਰੀ ਗੱਲ ਸੁਣੋ, ਸਾਨੂੰ ਰਾਤ ਨੂੰ ਰਜਾਈ ਲੈਣੀ ਪੈਂਦੀ ਹੈ।
ਅੱਜ ਹੁਣ ਵੀ?
ਹਾਂਜੀ, ਹਾਂਜੀ।
ਅੱਛਾ ਜੀ।
ਇਹ ਤੋਂ ਅਗਾਂਹ ਥੋੜ੍ਹੇ ਦਿਨ, 2-4 ਦਿਨ ਠਹਿਰ ਕੇ ਤੇ ਚਲੋ ਹੋ ਸਕਦਾ ਕਿ ਜ਼ਿਆਦੇ ਮਤਲਬ ਠੰਡ ਘਟ ਜਾਵੇ।
ਅੱਛਾ ਜੀ। ਫਿਰ ਵੀ ਅੰਕਲ ਜੀ, ਆਪਾਂ ਇੱਦਾਂ ਤਾਂ ਨਹੀਂ ਜਿੱਦਾਂ ਅਸੀਂ ਪਤਲਾ ਕੱਪੜਾ ਲੈਣ ਲੱਗ ਪੈਂਦੇ ਆਂ।
ਜੀ, ਜੀ।
ਉੱਦਾਂ ਦਾ ਮੌਸਮ ਤਾਂ ਨਹੀਂ ਆਉਂਦਾ ਗਰਮੀ?
ਸਰ, ਅਜੇ ਤਾਈਂ ਤਾਂ ਮੇਰੀ ਗੱਲ ਸੁਣੋ, ਨਹੀਂ, ਪਤਲਾ ਕੱਪੜਾ ਲੈ ਕੇ ਸੌਂ ਨਹੀਂ ਸਕਦੇ।
ਜਿੱਦਾਂ ਹੁਣ ਤੁਹਾਡੀ ਕਾਫੀ ਉਮਰ ਹੋ ਗਈ, 80-85 ਸਾਲ ਉਮਰ ਹੋ ਗਈ ਤੁਹਾਡੀ।
ਜੀ।
ਤੁਸੀਂ ਜ਼ਿੰਦਗੀ 'ਚ ਕਾਫੀ ਸਮਾਂ ਇੱਥੇ ਕੱਟਿਆ, ਸ਼ੁਰੂ ਤੋਂ ਮੌਸਮ ਇੱਦਾਂ ਦਾ ਹੀ ਆ ਇੱਥੇ?
ਸ਼ੁਰੂ ਤੋਂ ਇੱਦਾਂ ਦਾ ਹੀ।
ਕਿਉਂਕਿ ਦੁਆਬਾ ਆਪਣਾ ਹੁਸ਼ਿਆਰਪੁਰ ਦਾ ਡਿਸਟ੍ਰਿਕਟ ਦਾ ਪਿੰਡ ਵਾ।
ਸ਼ੁਰੂ ਤੋਂ ਇੱਦਾਂ ਦਾ ਹੀ ਹੈ ਸਰ।
ਅੱਛਾ, ਠੰਡਾ ਹੀ ਰਹਿੰਦਾ ਇੱਦਾਂ?
ਠੰਡਾ ਰਹਿੰਦਾ।
ਜਿੱਦਾਂ ਹੁਣ ਹਵਾ ਚੱਲਣ ਲੱਗ ਪਈ ਨਾ, ਹੁਣ ਥੋੜ੍ਹੀ ਥੋੜ੍ਹੀ ਗਰਮੀ ਮਤਲਬ ਬਿਲਕੁਲ ਹੀ ਘਟ ਗਈ, ਪਹਿਲਾਂ ਲੱਗਦੀ ਪਈ ਸੀਗੀ, ਪਰ ਹੁਣ ਬਹੁਤ ਫਰਕ ਪੈ ਗਿਆ।
ਹਾਂਜੀ, ਹਾਂਜੀ, ਹਾਂਜੀ। ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਹੁਣ ਕਾਫੀ ਲੋਕ ਇੱਦਾਂ ਘੁੰਮਣ ਆਉਂਦੇ ਆ ਨਾ।
ਜੀ, ਜੀ।
ਤੇ ਫਿਰ ਸਟੰਟਬਾਜ਼ੀ, ਥੋੜ੍ਹਾ ਸ਼ੋਰ ਸ਼ਰਾਬਾ ਵੀ ਕਰਦੇ ਆ ਨਾ।
ਸ਼ੋਰ ਸ਼ਰਾਬਾ ਤਾਂ ਸਰ ਕਰਦੇ ਆ।
ਕਰਦੇ ਆ ਨਾ।
ਉਹ ਸਾਰੇ ਇੱਕੋ ਜਿਹੇ ਨਹੀਂ।
ਹਾਂ।
ਤੇ ਵਿੱਚ ਵਿੱਚ ਇੰਨੀਆਂ ਵਧੀਆ ਫੈਮਲੀਆਂ ਹੈਗੀਆਂ ਜੀ।
ਹਾਂ।
ਇੰਨੀਆਂ ਵਧੀਆ ਮੁੰਡੇ ਹੈਗੇ ਨੇ। ਬੜੇ ਬੜੇ ਗੱਡੀਆਂ ਵਾਲੇ ਮੁੰਡੇ ਨੇ, ਪਰ ਇੰਨੇ ਵਧੀਆ ਸੁਭਾਅ ਉਹਨਾਂ ਦੇ।
ਸੈਂਸਿਟਿਵ ਵਧੀਆ ਹੁੰਦੇ ਆ।
ਬਹੁਤ ਹੀ ਜ਼ਿਆਦੇ।
ਹਾਂ।
ਉਹਨਾਂ ਨੂੰ ਇੰਨੀ ਤਲੀਮ ਔਰ ਬੈਠਣ ਦੇ ਜਾਂ ਗੱਲ ਕਰਨ ਦੇ ਕਾਬਲ।
ਅੱਛਾ ਜੀ।
ਹਾਂਜੀ। ਤੇ ਵਿੱਚ ਵਿੱਚ ਜਿਹੜੇ ਹੈਗੇ ਨੇ, ਉਹਨਾਂ ਨੂੰ ਨਹੀਂ ਆਪਣੇ ਆਪ ਦਾ ਹੀ ਪਤਾ ਹੈ ਨਹੀਂ ਕੋਈ। ਉਹ ਗਾਲਾਂ ਇੱਕ ਦੂਏ ਨੂੰ ਕੱਢੀ ਜਾਂਦੇ।
ਅੱਛਾ ਜੀ।
ਹਾਂਜੀ।
ਉਹ ਬੇਵਕੂਫ ਹੁੰਦੇ। ਅੰਕਲ ਜੀ, ਇਸ ਪਿੰਡ ਦੀ ਪੰਚਾਇਤ ਦੀ ਕਿੰਨੀ ਕੁ ਜ਼ਮੀਨ ਵਾ?
ਜ਼ਮੀਨ ਸਰ ਬਹੁਤ ਹੈ।
ਅੱਛਾ ਜੀ।
ਜ਼ਮੀਨ ਸਰ ਬਹੁਤ ਹੈ। ਇੱਥੋਂ ਘੱਟੋ ਘੱਟ ਮੇਰੀ ਗੱਲ ਸੁਣ, 10 ਕਿਲੋਮੀਟਰ ਉੱਪਰ ਹੈ ਇੱਥੋਂ ਜੰਗਲ ਹੀ।
ਜੰਗਲ?
ਜੰਗਲ।
ਅੱਛਾ ਜੀ।
ਤੇ ਬਾਕੀ 10 ਕਿਲੋਮੀਟਰ ਲੰਬਾਈ ਤੇ ਘੱਟੋ ਘੱਟ 6-7 ਕਿਲੋਮੀਟਰ ਇਹਦੀ ਚੌੜਾਈ ਹੈ।
ਚੌੜਾਈ ਆ।
ਹਾਂਜੀ।
ਤੇ ਅੰਕਲ ਜੀ, ਜਦੋਂ ਵੀ ਜੰਗਲ ਵਿਕਦਾ ਆ, ਕਦੀ ਵਿਕਿਆ ਇਹ ਜੰਗਲ?
ਜੀ। ਜੰਗਲ ਸਾਰੇ ਤੇ ਵਿਕਦੇ ਖੈਰ।
ਅੱਛਾ, ਕਿੰਨੇ ਕੁ ਕਰੋੜ ਦਾ ਉਦੋਂ ਸੌਦਾ ਹੋ ਜਾਂਦਾ?
ਪਹਿਲਾਂ ਵਿਕੇ ਸੀਗੇ ਇਹ 2 ਕਰੋੜ ਤੇ ਉਹਨੇ 40 ਕੁ ਲੱਖ ਦੇ ਲਗਭਗ ਵਿਕੇ ਸੀਗੇ।
ਇਹਨਾਂ?
ਹਾਂਜੀ, ਹਾਂਜੀ।
ਦਰਖਤ?
ਹਾਂਜੀ, ਹਾਂਜੀ, ਖੈਰ ਦੇ ਬੂਟਾ ਜਿਹੜਾ।
2 ਕਰੋੜ?
ਤੇ 40 ਲੱਖ ਦੇ ਲਗਭਗ।
ਅੱਛਾ ਜੀ।
ਹਾਂਜੀ।
ਇਹ ਕਿੰਨੇ ਸਾਲ ਬਾਅਦ ਵਿਕਦਾ ਫਿਰ?
ਇਹ ਘੱਟੋ ਘੱਟ 10 ਸਾਲ ਤੋਂ ਉੱਪਰ ਉੱਪਰ ਹੀ ਵਿਕਦਾ ਜੀ।
ਇਹ ਸਾਲ ਦੀ ਟਰਨਓਵਰ ਆ ਜਾਂ ਇਹ ਕੁਛ ਕੁ ਮਹੀਨਿਆਂ ਦੀ ਟਰਨਓਵਰ ਹੈ?
ਨਹੀਂ ਸਰ, ਇਹ ਤਾਂ ਮਤਲਬ ਘੱਟੋ ਘੱਟ 10 ਸਾਲ ਵੀ ਲੱਗ ਸਕਦੇ ਨੇ, 20 ਵੀ ਲੱਗ ਸਕਦੇ ਨੇ।
ਫਿਰ ਉਹ ਪੈਸਾ ਆਪਾਂ ਕਿੱਥੇ ਵਰਤਦੇ ਹਾਂ ਜਿੱਦਾਂ?
ਉਹ ਸਰ, ਇਹ ਪੰਚਾਇਤ ਹੀ ਵਰਤਦੀ ਹੈ।
ਤਕਰੀਬਨ ਤੇ ਆਪਾਂ ਲਾ ਕੇ ਚੱਲੀਏ ਕਿ ਐਸਟੀਮੇਟ 5000 ਏਕੜ ਜ਼ਮੀਨ ਇਸ ਪਿੰਡ ਦੀ ਹੈ।
ਪੰਜ ਤੋਂ ਜ਼ਿਆਦਾ ਹੀ ਹੈ ਸਰ, ਘੱਟ ਹੈ ਨਹੀਂ।
ਅੱਛਾ ਜੀ।
ਜੀ, ਪੰਜ ਹੀ ਲਾ ਲਓ।
ਉਹ ਵੀ ਪੰਚਾਇਤੀ?
ਪੰਚਾਇਤੀ ਸਰ, ਪੰਚਾਇਤ ਬਹੁਤ ਭਾਰੀ ਹੈ, ਜੰਗਲ ਹੈ ਸਾਡਾ ਪੰਚਾਇਤ ਦਾ।
ਫਿਰ ਤਾਂ ਮੈਂ ਕਹਿੰਦਾ ਦੁਨੀਆ ਉਹ ਤੋਂ, ਗੌਰਮੈਂਟ ਤੋਂ ਕੁਝ ਲੈਣ ਦੀ ਲੋੜ ਹੀ ਨਹੀਂ ਜੇ ਆਪਣਾ ਦਰਖਤ ਹੋਵੇ।
ਲੋੜ ਤਾਂ ਹੈ ਨਹੀਂ ਸਰ, ਪਰ ਹੁਣ ਆਪਣੇ ਹਿਸਾਬ ਨਾਲ ਪੰਚਾਇਤ ਚਲੇ ਫਿਰ ਤਾਂ ਕੋਈ ਮੁਸ਼ਕਲ ਹੈ ਨਹੀਂ ਸਾਡਾ। ਚਲੋ, ਸਾਡਾ ਪੰਚਾਇਤ ਦਾ ਸਰਪੰਚ ਆ, ਉਹ ਵਧੀਆ ਬੰਦਾ।
ਵਧੀਆ ਆ।
ਵਧੀਆ ਬੰਦਾ।
ਜਿੰਨੇ ਬੰਦੇ ਆਏ ਕਹਿੰਦੇ ਵਧੀਆ, ਕੋਈ ਖਾਣ ਲੁਤਰੇ ਨਹੀਂ ਆਏ, ਹੈ ਨਾ? ਵਧੀਆ ਬੰਦੇ ਆਏ।
ਉੱਦਾਂ ਖਾਣ ਲੁਤਰੇ, ਚਲੋ ਮਾੜਾ ਮੋਟਾ ਤਾਂ ਆਪਣਾ ਕਰਨਾ ਹੀ ਪੈਂਦਾ।
ਕਰਨ ਚਲੋ ਆਪਣਾ ਖਰਚਾ ਪਾਣੀ।
ਨਹੀਂ, ਮਤਲਬ ਨਹੀਂ, ਸਾਡਾ ਸਰਪੰਚ ਠੀਕ ਹੈ।
ਅੱਛਾ ਜੀ।
ਸਾਡਾ ਸਰਪੰਚ ਠੀਕ ਹੈ।
ਠੀਕ ਹੈ ਨਾ।
ਹੁਣ 20ਵਾਂ ਸਾਲ, ਮਤਲਬ ਇਹ ਚੌਥਾ ਕੋਰਮ ਚੱਲ ਪਿਆ ਉਹਦਾ।
ਚੌਥੀ ਸਰਪੰਚੀ ਆ ਉਹਦੀ?
ਹਾਂਜੀ, ਚੌਥੀ ਸਰਪੰਚੀ ਆ।
ਕਿੰਨੀ ਕੁ ਵੋਟ ਹੈ ਇਸ ਪਿੰਡ ਦੀ?
350 ਲਗਭਗ ਹੋਣੀ ਹੈ ਸਰ।
ਸਾਢੇ ਕੁ।
ਜੀ।
ਤੁਸੀਂ ਕਦੀ ਮੈਂਬਰ ਮੂੰਬਰ ਰਹੇ ਇੱਥੇ?
ਨਹੀਂ, ਨਹੀਂ ਜੀ, ਕੋਈ ਲੋੜ ਹੀ ਨਹੀਂ।
ਲੋੜ ਹੀ ਨਹੀਂ ਹੈ ਨਾ।
ਲੋੜ ਹੀ ਨਹੀਂ ਕੋਈ ਵੀ।
ਨਹੀਂ, ਠੀਕ ਆ ਅੰਕਲ ਜੀ, ਬਹੁਤ ਵਧੀਆ ਲੱਗਾ ਕਿ ਦੁਆਬੇ 'ਚ ਵੀ ਇੰਨਾ ਅਮੀਰ ਪਿੰਡ ਆਪਣਾ ਹੈਗਾ ਨਾ।
ਹਾਂਜੀ, ਹਾਂਜੀ।
ਜਿਹਦੀ 5000 ਏਕੜ ਜ਼ਮੀਨ ਹੋਵੇ, ਕਾਫੀ ਵੱਡਾ ਪਿੰਡ ਆ।
ਬਹੁਤ, ਬਹੁਤ।
ਖਾਸ ਇਹ ਤਾਂ ਠੰਡਾ ਰਹਿੰਦਾ ਆ।
ਠੰਡਾ ਰਹਿੰਦਾ।
ਠੰਡਾ ਰਹਿੰਦਾ ਆ।
ਇਹ 2 ਮਹੀਨੇ ਸਰ ਜੀ, ਮੇਰੀ ਗੱਲ ਸੁਣੋ, ਗਰਮੀ ਹੋਣੀ ਹੈ। ਉਦੋਂ ਬਾਅਦ ਫਿਰ ਠੰਡ ਆ ਜਾਂਦੀ ਹੈ।
ਫਿਰ ਠੰਡ ਆ ਜਾਣੀ।
ਹਾਂਜੀ।
ਫਿਰ ਮੌਸਮ ਉਦਾਂ।
ਹਾਂਜੀ, ਹਾਂਜੀ।
ਤੁਹਾਨੂੰ ਠੰਡ ਵਧੀਆ ਲੱਗਦੀ ਕਿ ਇੱਥੇ ਦਾ ਵੀ ਗਰਮੀ ਵਧੀਆ ਜਿਹੜੀ ਲੱਗਦੀ, ਉਹ ਵਧੀਆ ਲੱਗਦੀ ਆ? ਮੈਂ ਕਹਿੰਦਾ ਮਨਾਲੀ ਸ਼ਿਮਲੇ ਘੁੰਮਣ ਦੀ ਤਾਂ ਲੋੜ ਨਹੀਂ।
ਠੰਡ ਚੰਗੀ ਹੈ ਸਾਨੂੰ।
ਠੰਡ ਚੰਗੀ ਹੈ ਨਾ।
ਠੰਡ ਚੰਗੀ ਹੈ ਸਰ। ਚਲੋ ਗਰਮੀ ਵੀ ਚਾਹੀਦੀ ਹੈ, ਪਰ ਠੰਡ ਠੀਕ ਹੈ। ਹਾਂਜੀ।
ਤਾਂ ਦੋਸਤੋ, ਇਹ ਹੈ ਜੀ ਪਿੰਡ ਠਾਣਾ, ਜ਼ਿਲ੍ਹਾ ਹੁਸ਼ਿਆਰਪੁਰ, ਦੁਆਬੇ ਦੇ ਕੰਢੀ ਦਾ ਪਿੰਡ ਵਾ ਇਹ, ਜਿੱਥੇ ਬੈਠੇ ਆ। ਚਾਹ ਦਾ ਕੱਪ ਆ, ਠੰਡੀ ਹਵਾ ਚੱਲਣ ਲੱਗ ਪਈ ਆ, ਫਿਰ ਮੌਸਮ ਵਧੀਆ ਆ। ਕੋਈ ਝੂਠ ਨਹੀਂ ਹੈਗਾ ਕਿ ਇਹ ਪਿੰਡ ਠੰਡਾ ਨਹੀਂ ਹੈਗਾ। ਬਜ਼ੁਰਗ ਬੈਠੇ ਆ, ਸਾਤੇ ਨਹੀਂ ਯਕੀਨ ਹੋਊਗਾ ਤੇ ਬਜ਼ੁਰਗਾਂ ਤੇ ਤਾਂ ਯਕੀਨ ਹੋਊਗਾ। ਆਲੇ ਦੁਆਲੇ ਤੁਸੀਂ ਦੇਖੋ ਕਿੰਨੀ ਸ਼ਾਂਤੀ ਆ, ਪੰਛੀ ਆਪਣਾ ਖੇਲਾ ਖਿਡਾਈ ਕਰਦੇ ਪਏ ਆ ਤੇ ਮੌਸਮ ਤਾਂ ਆਪੇ ਹੋਣਾ, ਕਿਉਂਕਿ ਇੰਨੀ ਹਰਿਆਲੀ ਦੇ ਹੋਣ ਦੇ ਬਾਵਜੂਦ ਪਾਣੀ ਜਿਹੜਾ, ਅੰਕਲ ਜੀ, ਜਿਹੜਾ ਪਾਣੀ ਨਿਕਲਦਾ ਆ ਇਹ ਪਹਾੜਾਂ ਦਾ ਪਾਣੀ ਆ?
ਜੀ। ਪਹਾੜਾਂ ਦਾ ਸਰ ਜੀ।
ਇਹ 12 ਮਹੀਨੇ?
12 ਮਹੀਨੇ ਚੱਲਦਾ ਜੀ।
ਇੱਦਾਂ ਹੀ ਚੱਲਦਾ?
ਜੀ।
ਇਹ ਨਹੀਂ ਰੁਕਣਾ?
ਨਹੀਂ ਰੁਕਣਾ।
ਤੇ ਫਿਰ ਪਾਣੀ ਦਾ ਸੇਮ ਤਾਂ ਬਹੁਤ ਉੱਚੀ ਹੋਣੀ ਇੱਥੇ। ਕਿੰਨੇ ਕੁ ਫੁੱਟ ਤੇ ਪਾਣੀ ਹੈਗਾ?
ਸਰ, ਘੱਟੋ ਘੱਟ ਇੱਥੇ ਨਾ 30-35 ਫੁੱਟ ਤੇ ਮਤਲਬ ਪਾਣੀ ਆ ਜਾਂਦਾ।
ਬੋਰ ਵਧੀਆ?
ਬੋਰ ਦਾ, ਹਾਂਜੀ।
ਅੱਛਾ ਜੀ।
ਤੇ
ਖੂਹਾਂ ਦਾ ਪਾਣੀ ਤਾਂ ਕਹਿੰਦੇ 5 ਫੁੱਟ ਤੇ ਹੀ ਆ ਇੱਥੇ।
ਖੂਹਾਂ ਤੋਂ ਚਲੋ ਸੀਰ ਵਗਦੀ ਹੈ।
ਹਾਂ।
ਸੀਰਾਂ ਦਾ ਪਾਣੀ ਆ ਖੂਹਾਂ ਦਾ।
ਅੱਛਾ।
ਤੇ ਬਾਕੀ ਜਿਹੜਾ ਜੇ ਥੱਲੇ ਜਾਣਾ ਹੋਵੇ, ਹਾਂ, ਤਾਂ 35, 40, 50 ਫੁੱਟ ਦੇ ਲਗਭਗ ਨਾ ਆ ਜਾਂਦਾ ਪਾਣੀ, ਬੜਾ ਵਧੀਆ।
ਅੱਛਾ ਜੀ।
ਹਾਂਜੀ।
ਕਾਫੀ ਫਰਕ ਹੈਗਾ ਇਹਦਾ ਮਤਲਬ।
ਬਹੁਤ ਫਰਕ ਹੈ ਜੀ।
ਤਾਂ ਸ਼ੁਕਰੀਆ ਅੰਕਲ ਜੀ ਤੁਹਾਡਾ, ਧੰਨਵਾਦ। ਇੱਕ ਤਾਂ ਪਹਿਲਾਂ ਚਾਹ ਪਿਲਾਉਣ ਲਈ, ਦੂਜਾ ਲੋਕਾਂ ਤੱਕ ਇਹ ਸਹੀ ਸੰਦੇਸ਼ ਪਹੁੰਚਾਉਣ ਵਾਸਤੇ, ਕਿਉਂਕਿ ਲੋਕੀ ਸਾਡੀ ਨਾ ਪਿਛਲੀ ਵੀਡੀਓ ਤੇ ਬਹੁਤ ਲੋਕਾਂ ਨੇ ਘੱਟ ਯਕੀਨ ਕੀਤਾ।
ਜੀ, ਜੀ।
ਅਸੀਂ ਇੰਟਰਵਿਊ ਕੀਤੀ ਸੀ ਕਿ ਇਹ ਠੰਡਾ ਪਿੰਡ ਰਹਿੰਦਾ ਆ।
ਜੀ, ਜੀ।
ਲੋਕੀ ਕਹਿੰਦੇ ਹੋ ਨਹੀਂ ਸਕਦਾ।
ਹਾਂਜੀ, ਹਾਂਜੀ।
ਪਰ ਮੈਂ ਲੋਕਾਂ ਨੂੰ ਕਹਿੰਦਾ ਕਿ ਬਜ਼ੁਰਗ ਇੱਥੇ ਬੈਠੇ ਹੁੰਦੇ ਆ, ਪਹਿਲਾਂ ਆ ਕੇ ਪਹਿਲਾਂ ਤੁਸੀਂ ਚਾਹ ਪੀਓ, ਮੈਗੀ ਖਾਓ, ਫਿਰ ਬਜ਼ੁਰਗਾਂ ਨੂੰ ਪੁੱਛ ਲਓ।
ਜੀ, ਜੀ।
ਜ਼ਿਆਦਾ ਗੱਲ ਆ, ਇੱਥੇ ਤੁਹਾਨੂੰ ਬਾਹਰ ਇੱਕ ਲਾ ਦਾਂਗੇ ਅਸੀਂ ਬੈੱਡ ਜਾਂ ਬਿਸਤਰਾ, ਤਾਂ ਤੁਸੀਂ ਘੁੰਮ ਕੇ ਜਾਂ ਟੈਂਟ ਲਾ ਕੇ ਆਪਣਾ ਦੇਖ ਲਓ ਰਾਤ ਨੂੰ ਠੰਡਾ ਹੁੰਦਾ ਕਿ ਨਹੀਂ ਹੁੰਦਾ।
ਰਹਿ ਕੇ ਦੇਖ ਲੈਣ।
ਹਾਂ, ਰਹਿ ਕੇ ਦੇਖ ਲੈਣ।
ਰਹਿ ਕੇ ਦੇਖ ਲੈਣ।
ਕਿ ਸੱਚਾਈ ਆ ਇਹ।
ਜੀ।
ਤਾਂ ਸ਼ੁਕਰੀਆ ਅੰਕਲ ਜੀ, ਧੰਨਵਾਦ ਤੁਹਾਡਾ।
ਧੰਨਵਾਦ ਤੁਹਾਡਾ ਜੀ।